ਮਤਲਬ ਕੈਮਿਸਟਾਂ ਨੂੰ ਹੈਰਾਨ ਨਾ ਨਾ ਕਰੋ। ਤੁਸੀਂ ਆਪਣੀ ਯੁੱਧ ਨਸ਼ਿਆਂ ਦੀ ਅਹ, ਜਿਹੜੀ ਮੁਹਿੰਮ ਚਲਾਈ ਹੈ, ਇਹਦੀ ਆੜ ਦੇ ਵਿੱਚ ਸਾਨੂੰ ਕੈਮਿਸਟਾਂ ਨੂੰ ਦੁਖੀ ਨਾ ਕਰੋ। ਕੈਮਿਸਟਾਂ ਨੂੰ ਸੜਕਾਂ ਤੇ ਅੱਜ ਆਉਣ ਲਈ ਮਜਬੂਰ ਹੋਣਾ ਪੈ ਗਿਆ। ਇਹ ਆਮ ਆਦਮੀ ਪਾਰਟੀ ਸਰਕਾਰ ਹੈ। ਮੇਰਾ ਨਾਮ ਨਰਿੰਦਰ ਅਰੋੜਾ, ਜ਼ਿਲ੍ਹਾ ਪ੍ਰਧਾਨ ਬਰਨਾਲਾ ਕੈਮਿਸਟ ਐਸੋਸੀਏਸ਼ਨ ਬਰਨਾਲਾ। ਅੱਜ ਸਾਡਾ ਜਿਹੜਾ ਮੰਗ ਪੱਤਰ ਦਿੱਤਾ ਗਿਆ, ਕ- ਬੀਤੇ ਦਿਨੀ ਜਿਹੜਾ ਹੈਗਾ ਪੁਲਿਸ ਵੱਲੋਂ ਸਾਂਝੇ ਤੌਰ ਤੇ ਡਰੱਗ ਨਾਲ ਚੈਕਿੰਗ ਕੀਤੀ ਗਈ। ਵੀਹ ਵੀਹ ਪੁਲਿਸ ਵਾਲੇ ਸਾਡੀਆਂ ਦੁਕਾਨਾਂ ਦੇ ਉੱਪਰ ਚਲੇ ਗਏ। ਸਾਡੀਆਂ ਦੁਕਾਨਦਾਰਾਂ ਜਿਵੇਂ ਕਹਿ ਦੋ ਵੀ ਜਲੂਸ ਕੱਢਤਾ। ਕਈ ਅੱਜ ਲੋਕ ਇਹ ਪੋਜੀਸ਼ਨ ਆ ਗਈ ਵੀ ਜਿਹੜਾ ਹੈਗਾ ਕੈਮਿਸਟਾਂ ਨਾਲ ਲੋਕੀ ਜਿਹੜਾ ਹੈਗਾ ਕਹਿੰਦੇ ਵੀ ਰਿਸ਼ਤਾ ਕੈਮਿਸਟਾਂ ਦੇ ਨਾਲ ਕਰਿਓ। ਇਹ ਪੋਜੀਸ਼ਨ ਆ ਚੁੱਕੀ ਹੈ। ਅੱਜ ਸਾਡੀਆਂ ਦੁਕਾਨਦਾਰਾਂ ਜਲੂਸ ਕੱਢਿਆ ਪੂਰਾ। ਅਸੀਂ ਅੱਜ ਜਿਹੜਾ ਮੰਗ ਕਰ ਰਹੇ ਹਾਂ ਵੀ ਸਾਡੇ ਕੈਮਿਸਟਾਂ ਨੂੰ ਜੀਣ ਦਿਓ। ਅਸੀਂ ਯੁੱਧ ਨਸ਼ਾ ਵਿਰੁੱਧ ਅਸੀਂ ਜਿਹੜਾ ਸਹਿਯੋਗ ਕਰਦੇ ਹਾਂ ਪੂਰਾ, ਅਸੀਂ ਕਹਿੰਦੇ ਸ਼ਲਾਘਾ ਕਰਦੇ ਹਾਂ, ਪਰ ਜਿਹੜਾ ਹੈਗਾ ਤੁਸੀਂ ਨਸ਼ਿਆਂ ਨੂੰ ਖਤਮ ਕਰੋ, ਕੈਮਿਸਟਾਂ ਨੂੰ ਖਤਮ ਨਾ ਕਰੋ। ਤੁਸੀਂ ਐ ਦੱਸੋ, ਕਿਹੜਾ ਕੈਮਿਸਟ ਨਸ਼ਾ ਵੇਚਦਾ ਹੈ? ਕੀ ਅਸੀਂ ਚਿੱਟਾ ਵੇਚਦੇ ਹਾਂ? ਕੀ ਵੇਚ ਕਰਦੇ ਹਾਂ ਅਸੀਂ? ਅਸੀਂ ਇੱਕ ਸੇਵਾਦਾਰ ਹਾਂ, ਅਸੀਂ ਸੇਵਾ ਕਰਦੇ ਹਾਂ, ਅਸੀਂ ਇਨਸਾਨੀਅਤ ਦੀ ਸੇਵਾ ਕਰਦੇ ਹਾਂ। ਕਰੋਨਾ ਟਾਈਮ ਵੀ ਅਸੀਂ ਕੀਤੀ ਹੈ ਤੇ ਦੂਜਾ ਜਿਹੜਾ ਹੈਗਾ ਅਸੀਂ ਅੱਜ ਵੀ ਜਿਹੜਾ ਹੈਗਾ ਅੱਧੀ ਰਾਤੀ ਵੀ ਲੋਕਾਂ ਨਾਲ ਜਾਂਦੇ ਹਾਂ, ਅੱਧੀ ਰਾਤੀ ਵੀ ਅਸੀਂ ਜਿਹੜਾ ਮਰੀਜ਼ਾਂ ਨੂੰ ਤੇ ਜਿਹੜਾ ਦੇਖਦੇ ਹਾਂ, ਦਵਾਈਆਂ ਦਿੰਦੇ ਹਾਂ। ਸਾਡੇ ਨਾਲ ਜਿਹੜਾ ਹੈਗਾ ਸਹਿਯੋਗ ਕਰੋ। ਇਹ ਯੁੱਧ ਨਸ਼ਾ ਵਿਰੋਧੀ ਤੇ ਆੜ ਦੇ ਵਿੱਚ ਤੁਸੀਂ ਕੈਮਿਸਟਾਂ ਨੂੰ ਖਤਮ ਨਾ ਕਰੋ। ਅੱਜ ਅਸੀਂ ਮੰਗ ਪੱਤਰ ਜ਼ਰੂਰ ਦਿੱਤਾ ਹੈ। ਇਹ ਵਾਰਨਿੰਗ ਸਟ੍ਰਾਈਕ ਸੀ ਅੱਜ। ਜੇ ਸਾਡੀ ਸੁਣਵਾਈ ਨਾ ਹੋਈ ਤਾਂ ਅਸੀਂ ਜਿਹੜਾ ਹੈਗਾ ਪੰਜਾਬ ਪੱਧਰ ਤੇ ਤਿੱਖਾ ਸੰਘਰਸ਼ ਉਲੀਕਾਂਗੇ। ਇਹ ਜਿਹੜੇ ਹੈਗੇ ਪੰਜਾਬ ਦੇ ਤੀਹ ਹਜ਼ਾਰ ਕੈਮਿਸਟ ਜਿਹੜੇ ਹੈਗੇ ਦਰੀਆਂ ਤੇ ਬੈਠਣਗੇ। ਪੰਜਾਬ ਦੇ ਤੀਹ ਹਜ਼ਾਰ ਕੈਮਿਸਟ ਨਹੀਂ, ਇਕੱਲੇ ਤੀਹ ਹਜ਼ਾਰ ਪਰਿਵਾਰ ਦਰੀਆਂ ਤੇ ਬੈਠਣਗੇ। ਅਸੀਂ ਜਿਹੜਾ ਹੈਗਾ ਭਗਵੰਤ ਮਾਨ ਸਰਕਾਰ ਨੂੰ ਹਿਲਾ ਕੇ ਰੱਖ ਦੇਵਾਂਗੇ। ਜੇ ਭਗਵੰਤ ਮਾਨ ਸਰਕਾਰ ਨੂੰ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੂੰ ਲਿਆਉਣ ਵਾਲੇ ਕੌਣ ਹੈ? ਅਸੀਂ ਲੋਕ। ਜੇ ਅੱਜ ਇਹ ਲੋਕਾਂ ਦੀ ਪਰਵਾਹ ਨਹੀਂ ਕਰਨਗੇ ਤਾਂ ਸਾਨੂੰ ਇਸ ਚੀਜ਼ ਦੀ ਇਹਨਾਂ ਦੀ ਪਰਵਾਹ ਨਹੀਂ ਹੈਗੀ। ਅਸੀਂ ਵੀ ਜਿਹੜਾ ਹੈਗਾ ਪੂਰਾ ਵਿਰੋਧ ਕਰਾਂਗੇ।
ਸਰ, ਜੇ ਪੂਰੇ ਬਰਨਾਲੇ ਜ਼ਿਲ੍ਹੇ ਦੀ ਗੱਲ ਕਰੀਏ, ਕਿੰਨੇ ਮੈਡੀਕਲ ਦੁਕਾਨਾਂ ਬੰਦ ਪਈਆਂ ਅੱਜ?
ਬਰਨਾਲੇ ਜ਼ਿਲ੍ਹੇ ਦੇ ਵਿੱਚ ਟੋਟਲ ਸਾਡੇ ਛੇ ਸੌ ਪਲੱਸ ਦੁਕਾਨ ਹੈਗੀ ਆ। ਛੇ ਸੌ ਪਲੱਸ ਦੁਕਾਨ ਦੀ ਚ- ਸਾਰੀ ਬੰਦ ਹੈ ਟੋਟਲੀ। ਜਿਹੜਾ ਹੈਗਾ ਅੱਜ ਸਾਰਾ ਛੇ ਸੌ ਕੈਮਿਸਟਰੀ ਇਸ ਦੇ ਰੋਸ ਪ੍ਰਗਟ ਕਰ ਰਿਹਾ।
ਇੱਕ ਮਰੀਜ਼ਾਂ ਨੂੰ ਸਾਨੂੰ ਕੋਈ ਹਰਾਸਮੈਂਟ ਕਰਨ ਦੀ ਲੋੜ ਨਹੀਂ, ਇਹ ਗੱਲ ਜ਼ਰੂਰ ਕਹਿ ਦਿਓ।
ਇੱਕ ਜਿਹੜਾ ਹੈਗਾ ਮਰੀਜ਼ ਹੈ, ਦੇਖੋ ਮਰੀਜ਼ ਕੋਈ ਵੀ ਮੇਰਾ ਪਰਿਵਾਰਿਕ ਮੈਂਬਰ ਵੀ ਹੋ ਸਕਦਾ, ਕੋਈ ਵੀ ਹੈ। ਇਹ ਅੱਜ ਜਿਹੜਾ ਹੈਗਾ ਮਰੀਜ਼ਾਂ ਤੋਂ ਅਸੀਂ ਸਪੈਸ਼ਲ ਮਾਫੀ ਮੰਗਦੇ ਹਾਂ। ਜਿਹੜਾ ਕੋਈ ਉਹ ਹੈਗਾ ਅੱਜ ਸਾਡੇ ਤੇ ਵਿਪਤਾ ਹੈ, ਅੱਜ ਸ- ਅਸੀਂ ਸਹਿਯੋਗ ਦੀ ਮੰਗ ਕਰਦੇ ਹਾਂ। ਅਸੀਂ ਮਰੀਜ਼ਾਂ ਨੂੰ ਅੱਜ ਜਿਹੜਾ ਹੈਗਾ ਸਾਡਾ ਹਰਾਸ ਕਰਨਾ ਜਾਂ ਖਰਾਬ ਕਰਨਾ, ਇਹ ਸਾਡਾ ਮੋਟਿਵ ਨਹੀਂ ਹੈਗਾ। ਅਸੀਂ ਜਿਹੜਾ ਹੈਗਾ ਉਹਨਾਂ ਤੋਂ ਮਰੀਜ਼ਾਂ ਤੋਂ ਜਾਂ ਕੋਈ ਵੀ ਉਹ ਲੋੜਵੰਦ ਆ, ਉਹ ਤੋਂ ਅੱਜ ਮਾਫੀ ਮੰਗਦੇ ਹਾਂ। ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਮੈਂ ਮਾਫੀ ਮੰਗਦਾ ਹੱਥ ਜੋੜ ਕੇ ਵੀ ਅਸੀਂ ਜਿਹੜਾ ਹੈਗਾ ਅੱਜ ਸਾਡੇ ਤੇ ਮਜਬੂਰੀ ਆਈ ਹੈ, ਭੀੜ ਪਈ ਹੈ, ਸਾਡਾ ਤੁਸੀਂ ਵੀ ਸਹਿਯੋਗ ਕਰੋ।
ਇਹ ਪੁਲਿਸ ਨੂੰ ਕਿਵੇਂ ਦੇਖਦੇ ਹੋ? ਬਰਨਾਲੇ 'ਚ ਕਤਲ ਹੋ ਜਾਂਦੇ ਨੇ, ਕਤਲ ਦੇ ਦੋਸ਼ੀ ਤਾਂ ਇਹਨਾਂ ਤੋਂ ਫੜੇ ਨਹੀਂ ਜਾਂਦੇ। ਚਾਈਨਾ ਡੋਰ ਸਭ ਤੋਂ ਛੋਟਾ ਮੁੱਦਾ, ਉਹ ਨਹੀਂ ਇਹਨਾਂ ਤੋਂ ਬੰਦ ਹੋਈ, ਤਾਂ ਕਿਵੇਂ ਦੇਖਦੇ ਹੋ? ਲੱਗਦਾ ਕਿ ਤੁਹਾਡੇ ਤੇ ਕਾਰਵਾਈ ਕਰਕੇ ਉਹਦਾ ਪੱਲਾ ਝਾੜ ਰਹੀ ਹੈ?
ਸਰ ਦੇਖੋ, ਜਿੱਥੋਂ ਇਹਨਾਂ ਨੂੰ ਨਸ਼ਾ ਖਤਮ ਕਰਨਾ ਚਾਹੀਦਾ ਹੈ, ਉੱਥੇ ਤਾਂ ਪਹੁੰਚਦੇ ਨਹੀਂ। ਤੁਸੀਂ ਨਸ਼ਾ ਖਤਮ ਕਰਨ ਲਈ ਕੈਮਿਸਟਾਂ ਤੇ ਤੁਸੀਂ ਇੱਕ ਵਾਹੋ ਵਾਹੀ ਖੱਟਣ ਦੀ ਗੱਲੀ ਵੀ ਕੈਮਿਸਟਾਂ ਕੋਲ ਜਾਓ, ਵਾਹੋ ਵਾਹੀ ਖੱਟੋ, ਅਗਲੇ ਦਿਨ ਖਬਰਾਂ ਲੱਗਣਗੀਆਂ ਵੀ ਯੁੱਧ ਨਸ਼ਾ ਵਿਰੁੱਧ ਤਹਿਤ ਇੰਨੇ ਕੈਮਿਸਟਾਂ ਦੀਆਂ ਕੀਤੀਆਂ ਚੈਕਿੰਗਾਂ। ਬਾਈ ਯਾਰ, ਅਸੀਂ ਕੈਮਿਸਟ ਨਸ਼ਾ ਵੇਚਦੇ ਹਾਂ? ਅਸੀਂ ਦਵਾਈਆਂ ਵੇਚਦੇ ਹਾਂ, ਅਸੀਂ ਸੇਵਾ ਕਰਦੇ ਹਾਂ। ਤੁਸੀਂ ਐ ਮੰਨ ਕੇ ਚੱਲੋ, ਆ ਖੜੇ ਹੋ ਤੁਸੀਂ, ਚਲੋ ਮੇਰੀ ਦੁਕਾਨ ਤੇ ਚੱਲ ਕੇ ਦੇਖ ਲਓ ਤੁਸੀਂ ਜਿਹੜਾ ਵੀ ਹੈਗਾ, ਕਿਹੜੀ ਦੁਕਾਨ ਤੇ ਤੁਸੀਂ ਜਾਣਾ, ਲਓ ਸਾਨੂੰ ਨਾਲ ਕੱਲੇ ਕੱਲੇ ਕੈਮਿਸਟ ਤੇ ਚੱਲ ਪੈਂਦੇ ਆ। ਤੁਸੀਂ ਯਾਰ ਬੇਮਤਲਬ ਦਾ ਕੈਮਿਸਟਾਂ ਨੂੰ ਹੈਰਾਨ ਨਾ ਨਾ ਕਰੋ। ਤੁਸੀਂ ਆਪਣੀ ਯੁੱਧ ਨਸ਼ਾ ਦੀ ਅਹ, ਜਿਹੜੀ ਮੁਹਿੰਮ ਚਲਾਈ ਹੈ, ਇਹਦੀ ਆੜ ਦੇ ਵਿੱਚ ਸਾਨੂੰ ਕੈਮਿਸਟਾਂ ਨੂੰ ਦੁਖੀ ਨਾ ਕਰੋ। ਕੈਮਿਸਟਾਂ ਨੂੰ ਸੜਕਾਂ ਤੇ ਅੱਜ ਆਉਣ ਲਈ ਮਜਬੂਰ ਹੋਣਾ ਪੈ ਗਿਆ। ਇਹ ਆਮ ਆਦਮੀ ਪਾਰਟੀ ਸਰਕਾਰ ਹੈ।